ਦੂਰ ਬਿਨਾਂ ਲੰਘੋ ਕਿ ਮੁੜ ਕੇ ਆਪਦਾ ਘਰ ਹੀ ਭੁੱਲ ਜਾਓ। ਆਹ ਧਰਤੀ ਆਪਣੀ ਹੈ, ਇਹ ਬਾਬੇ ਨਾਨਕ ਦੀ ਧਰਤੀ ਹੈ, ਇਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ, ਇਹ ਕਰਤਾਰ ਸਿੰਘ ਸਰਾਭੇ ਹੋਰਾਂ ਦੀ ਧਰਤੀ ਹੈ, ਗਦਰੀ ਬਾਬਿਆਂ ਦੀ ਧਰਤੀ ਹੈ, ਕਰਤਾਰ ਸਰਾਭਿਆਂ ਦੀ ਧਰਤੀ ਹੈ। ਛੱਡ ਛੱਡ ਕੇ ਜਾਈ ਜਾਂਦੇ ਆ ਬਾਹਰਲੇ ਮੁਲਕਾਂ ਨੂੰ। ਕਿਉਂ ਜਾਈ ਜਾਂਦੇ ਆ? ਕਿਉਂ ਛੱਡੀ ਜਾਂਦੇ ਆ ਧਰਤੀ ਨੂੰ? ਆਪਣਾ ਘਰ ਨਾ ਛੱਡੋ। ਇੱਥੇ ਇੱਥੇ ਨੌਕਰੀਆਂ ਮਿਲਣਗੀਆਂ, ਇੱਥੇ ਕੰਮ ਮਿਲੂਗਾ, ਇੱਥੇ ਫੈਕਟਰੀਆਂ ਲੱਗਣਗੀਆਂ। ਨੀਅਤ ਸਾਫ਼ ਹੋਣੀ ਚਾਹੀਦੀ ਹੈ ਬਸ। ਨੀਅਤ ਸਾਫ਼ ਹੈ ਸਾਡੀ। ਨੀਅਤ ਤੇ ਹਾਂ ਟਾਈਮ ਲੱਗ ਸਕਦਾ, ਪਰ ਸਾਡੀ ਨੀਅਤ ਤੇ ਸ਼ੱਕ ਨਾ ਕਰਿਓ। ਜਿੱਦੇ ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ ਨਾ ਸਰਕਾਰੀ, ਵੀ ਭਗਵੰਤ ਮਾਨ 1 ਰੁਪਈਆ ਸਰਕਾਰੀ ਯਾਰ ਖਾ ਗਿਆ, ਖਾ ਗਿਆ, ਸਮਝ ਲਓ 1 ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਸੋ ਵੀਰੋ, ਤੁਹਾਡਾ ਪੈਸਾ ਤੁਹਾਨੂੰ ਤੁਹਾਡੇ ਤੇ ਲਾਈ ਜਾਂਦੇ ਆ, ਤੁਹਾਨੂੰ ਹੀ ਫਾਇਦਾ ਮਿਲੇ, ਆਹੀ ਕੰਮ ਹੈ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ। ਪੈਸੇ ਤਾਂ, ਮੈਂ ਤਾਂ ਕਲਾਕਾਰ ਹੁੰਦਾ ਸੀ, ਮੈਂ ਤਾਂ ਲੱਖਾਂ ਰੁਪਈਆ ਲੈਂਦਾ ਸੀਗਾ ਜੀ। ਮੈਨੂੰ ਕੀ ਲੋੜ ਸੀ ਇੱਥੇ ਪੰਗਿਆਂ 'ਚ ਪੈਣ ਦੀ? ਪਰ ਹਰ ਗੱਲ ਫਿਰ ਪੈਸੇ ਵਾਸਤੇ ਨਹੀਂ ਹੁੰਦੀ। ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ, ਜਿੰਨਾ ਸਮਾਂ ਤੂੰ ਇੱਧਰ ਲਾਇਆ, ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ,
ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ? ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ? ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਜੇ ਗੁਰੂ ਨਾਨਕ ਦੇਵ ਜੀ ਦੁਕਾਨ